ਕੀ ਕਰੇ ਪੁੱਤ?
ਕੰਮ ਇਹ ਕਰਕੇ ਆਈ ਸੀ ਬੇਬੇ।
ਬਾਹਰ ਧੁੱਪ ਚੜਾਣੀ ਪੁੱਤ ਤੂੰ ਤਾਂ ਕੰਮ ਨੂੰ।
ਬਸ ਹੌਲੀ ਹੌਲੀ ਕਰੀ ਜਾਂਦੀ ਸੀ।
ਹਜੇ ਤਾਂ ਰੋਟੀ ਦਾ ਵੀ ਕਰੇਗੀ।
ਦਾਲ ਰੋਟੀ ਤਾਂ ਕਰਤੀ ਸੀ, ਉਹ ਪਸ਼ੂਆਂ ਨਹੀਂ ਦੇਖਦੀ ਆ ਹਜੇ, ਬੋਕਰ ਮਾਰਨ ਵਾਲੇ ਪਈ ਆ।
ਪਸ਼ੂ ਧੁੱਪੇ ਖੜੇ ਆ,
ਹਾਂ, ਜਾਨੀ ਆ, ਪਾਣੀ ਪਿਆ ਕੇ ਆਉਣੀ ਆ।
ਹਜੇ ਝਾੜੂ ਮਾਰਿਆ ਨਹੀਂ,
ਨਾ, ਮਾਰਦੀ ਆ ਬੋਕਰ, ਮਾਰ ਕੇ ਬੋਕਰ ਪਾਣੀ।
ਭਾਂਡੇ ਭੁੰਡੇ ਮਾਂਜ ਤੇ
ਭਾਂਡੇ ਵੀ ਰਹਿੰਦੇ ਆ ਹਜੇ ਮਾਂਜਣ ਵਾਲੇ।
ਚਾਹ ਪਾਣੀ ਕਰ ਲਿਆ?
ਚਾਹ ਕਰ ਦਿੰਨੀ ਆ ਤੈਨੂੰ, ਪੀਣੀ ਆ?
ਹਾਂ, ਮੈਂ ਚਾਹ ਤਾਂ ਕੋਈ ਨਹੀਂ, ਟਾਈਮ ਹੋਗਾ ਕਰ ਲਈ, ਕੋਈ ਨਹੀਂ।
ਕਰ ਦਿੰਨੀ ਆ ਚਾਹ ਤਾਂ ਤੈਨੂੰ।
ਤੇ ਹੋਰ ਕੀ ਕੰਮ ਰਹਿ ਗਿਆ ਤੇਰਾ? ਕੱਪੜੇ ਲੀੜੇ ਧੋ ਤੇ
ਉਹ ਵੀ ਰਹਿੰਦੇ ਆ ਹਜੇ।
ਲੈ, ਕੁਛ ਨਹੀਂ ਨਿਬੇੜਦੀ ਤੂੰ ਤਾਂ।
ਹੋਰ ਹੌਲੀ ਹੌਲੀ ਕਰੀ ਜਾਂਦੀ ਸੀਗੀ।
ਕੋਈ ਨਹਾ ਧੋ ਲਿਆ ਕਰ ਸੁਨੇਹਾ ਨਿਬੇੜ ਕੇ।
ਕੋਈ ਨਾ, ਕਰ ਕੰਮ ਕਰਕੇ ਨਾ ਆਉਂਗੀ ਫਿਰ।
ਮੈਂ ਤਾਂ ਤੇਰੇ ਲਈ ਚੰਗਾ ਕਹਿਣੀ ਐ।
ਨਾ ਕੋਈ ਨਾ ਬੇਬੇ, ਕਰ ਲੈਣੀ।
ਬਾਈ ਧੁੱਪ ਚੜਾਉਣੀ ਆ ਕੰਮ ਨੂੰ, ਛੇਤੀ ਛੇਤੀ ਕਰਿਆ ਕਰ ਕੰਮ।
ਹੋਰ ਅੱਜ ਸਵੇਰੇ ਲੇਟ ਹੋ ਗਈ, ਉੱਠਿਆ ਹੀ ਨਹੀਂ ਗਿਆ ਸੰਦੇਹਾ।
ਐ ਫਿਰ ਗਰਮੀ ਦਾ ਮਹੀਨਾ ਹੈਗਾ, ਫਿਰ ਇੰਨਾ ਗਾ ਧੁੱਪੇ ਮੱਚਦੀ ਫਿਰਦੀ ਰਹਿਣੀ ਐ।
ਮੈਂ ਕਰਕੇ ਆਉਣੀ ਆ ਬੇਬੇ।
ਮੈਨੇ ਪੁੱਤ ਫੋਨ ਆਇਆ ਸੀ, ਮੇਰੀ ਨੰਦ ਕੋਲੇ ਜਾ ਕੇ ਆਉਣਾਗਾ ਤੇ ਮੇਰੇ ਕੱਪੜੇ ਪ੍ਰੈਸ ਕਰ ਦੇ। ਉਹ ਜੇ ਹੁੰਦੀ ਤਾਂ ਫਿਰ ਤਾਂ ਕੀ ਸੀਗਾ।
ਕਰ ਦੂੰਗੀ ਬੇਬੇ। ਨਾ ਕੋਈ ਨਾ ਬੇਬੇ, ਕਰ ਦਿੰਨੀ ਆ। ਕਿਹੜੇ ਸੂਟ ਪਾ ਕੇ ਜਾਏਂਗੀ?
ਉਹ ਜਿਹੜੇ ਠੰਡੇ 'ਚ ਸੁੱਤੀ ਜਾਂ ਨਹੀਂ ਸੰਤੇ ਸੀ ਤੂੰ ਮੇਰੇ ਕੱਪੜੇ ਪੁੱਤ?
ਕਰ ਦਿੰਨੀ ਆ ਬੇਬੇ,
ਹਾਂ, ਉਹ ਤਿਆਰ ਕਰ ਦੇ ਮੇਰੇ ਕੱਪੜੇ।
ਕਰ ਦਿੰਨੀ ਆ।
ਫੋਨ ਲਾਇਆ ਸੀਗਾ,
ਲਾ ਤਾਂ ਸੀ ਬੇਬੇ, ਚੱਕਿਆ ਨਹੀਂ ਉਹਨਾਂ ਨੇ ਫੋਨ।
ਤੇਰਾ ਦਿਮਾਗ ਹੀ ਇਹੋ ਜਿਹਾ, ਹੋਰ ਲਾ ਦੇ ਦੁਬਾਰੇ।
ਲਾ ਦਿੰਨੀ ਆ ਦੁਬਾਰੇ, ਚੱਕਿਆ ਨਹੀਂ, ਉਦੋਂ ਲਾਇਆ ਸੀ ਮੈਂ ਸਵੇਰੇ।
ਤੇ ਪੁੱਤ ਐ ਫਿਰ ਮੈਂ ਜਾ ਆਉਂਗੀ।
ਨਾ ਕੋਈ ਨਾ ਬੇਬੇ, ਲਾ ਦਿੰਨੀ ਆ।
ਹੈਂ, ਗਰਮੀ ਬਾਹਲੀ ਪੈਂਦੀ ਹੈ, ਮੈਂ ਲੋਕ ਜਾਂਦੇ ਮੈਂ ਵੀ ਜਾਊਂਗੀ।
ਨਾ ਲਾ ਦਿੰਨੀ ਆ, ਕੋਈ ਨਾ। ਮੈਂ ਤੇਰੇ ਕੱਪੜੇ ਪ੍ਰੈਸ ਕਰਕੇ ਲਿਆਉਣੀ ਆ, ਚੰਗਾ।
ਲਿਆ ਪੁੱਤ, ਮੈਂ ਤਿਆਰ ਹੁੰਨੀ ਐ। ਬਾਹਲੀ ਸਿਆਣੀ ਤੂੰ ਤਾਂ। ਚੱਲ ਮੈਂ ਜਾ ਆਉਂਗੀ, ਦਸ ਵਾਲੀ ਵਾਸਤੇ ਚੜ ਜੂੰਗੀ। ਮੈਨੂੰ ਪਤਾ ਭਾਂਜੀਆਂ ਡਿੱਗਦੇ ਹੋਣਗੇ, ਮਾਮੀ ਆਉਂਦੀ ਹੈ, ਮਾਮੀ ਆਉਂਦੀ ਹੈਗੀ।
ਆ ਗਈ ਬੇਬੇ।
ਫੋਨ ਕਰ,
ਹੈਲੋ, ਹਾਂ ਦੀਦੀ, ਸਤਿ ਸ਼੍ਰੀ ਅਕਾਲ। ਹੋਰ ਘਰੇ ਠੀਕ ਹੈ ਸਾਰੇ? ਠੀਕ ਹੈ ਜੀ, ਵਧੀਆ। ਇੱਕ ਨਾ ਤੁਹਾਨੂੰ ਆ ਬੇਬੇ ਨੇ ਫੋਨ ਕਰਵਾਇਆ ਸੀ, ਬੇਬੇ ਤੁਹਾਡੇ ਕੋਲ ਆਈ ਜਾਂਦੀ ਸੀ। ਹਾਂ, ਆਉਣ ਨੂੰ ਕਹਿੰਦੀ ਸੀ ਤੁਹਾਡੇ ਕੋਲੇ, ਕਹਿੰਦੀ ਮਿਲ ਕੇ ਆਉਣਾਗਾ ਮੈਂ ਜਾਂ ਜੂਨ ਦੀਆਂ ਛੁੱਟੀਆਂ ਦਾ ਕਰਕੇ। ਠੀਕ ਹੈ ਜੀ, ਭੇਜ ਦਈਏ ਤੇ ਵੀਰੇ ਨੂੰ ਕਹਿ ਦਿਓ ਲੈ ਜਾਣਗੇ ਅੱਡੇ ਤੋਂ ਆ ਕੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲ ਠੀਕ ਹੈ ਬੇਬੇ, ਮੈਂ ਫਿਰ ਤੇਰਾ ਬੈਗ ਤਿਆਰ ਕਰਦਾ, ਕੱਪੜੇ ਪਾ ਕੇ ਲਿਆਣਾ ਨਾਲੇ ਮੈਂ।
ਲਿਆ ਦੇ, ਲਿਆ ਦੇ। ਹਾਂ, ਬੜਾ ਟਾਈਮ ਨਾ ਲਾਈ, ਜਾਣਾ ਮੈਂ ਬੱਸ ਤੇ, ਅੰਦਰ ਹੀ ਬਹਿ ਨਹੀਂ ਜਾ ਕੇ।
ਕੋਈ ਨਾ, ਜਾਨੀ ਹਾਂ, ਜਾਨੀ ਹਾਂ।
ਬੇਬੇ, ਕਿਹੜੇ ਕਿਹੜੇ ਸੂਟ ਆਖਿਆ ਸੀ?
ਤੂੰ ਤਾਂ ਬੰਦੇ ਤੇ ਪੁੱਛਦੀ ਆ, ਮੈਨੂੰ ਕਿੰਨੇ ਵਾਰ ਤਾਂ ਕਹਿਤਾ।
ਇਹ ਮੈਂ ਵਿੱਚ ਤਾਂ ਪਾ ਤੇ ਤੇ ਹੁਣ ਆਏ ਦੇਖ ਲੈ ਵੀ ਕਿਹੜੇ ਕਿਹੜੇ ਪਾਏ ਆ।
ਜਿਹੜੇ ਹੁਣ ਤੇ ਹੁੰਦੇ ਸੀ ਮੈਂ ਤੈਨੂੰ ਉਹੀ ਤਾਂ ਆਖਿਆ ਸੀਗਾ।
ਉਹ ਤਾਂ ਮੈਂ ਭੁੱਲ ਹੀ ਗਈ।
ਲੈ ਤੂੰ ਤਾਂ ਭੁੱਲਦੀ ਵਾਲੇਂਗੀ। ਠੀਕ ਹੈਗੇ, ਚੱਲ ਠੀਕ ਹੈ।
ਲਿਆ ਦਿੰਨੀ ਤੇ। ਲਿਆ, ਮੈਂ ਤੇਰਾ ਬੈਗ ਅੰਦਰ ਹੀ ਲੈ ਜਾਂਦੀ ਆ ਬੇਬੇ, ਅੰਦਰੋਂ ਹੀ ਪਾ ਕੇ ਲਿਆ ਦਿੰਨੀ ਆ ਜਿਹੜਾ ਰਹਿ ਗਿਆ।
ਲੈ ਪਾ ਲਿਆ ਛੇ ਦੇ ਕੇ, ਤੂੰ ਤਾਂ ਉਹੀ ਜਲਕ ਜਲਕ ਕਰੀ ਜਾਂਦੀ ਹੈਗੀ, ਕੋਈ ਹੁੰਦਾ ਨਹੀਂ ਵਾਸਤਾ ਨਹੀਂ।
ਲੈ ਬੇਬੇ।
ਜਾਵਾਂ ਹੁਣ ਮੈਂ? ਦਸ ਵਾਲੀ ਬੱਸ ਤੇ ਚੜ੍ਹਨਾ ਪਊਗਾ।
ਪੁੱਛਦੀ ਆ ਉਹਨਾਂ ਨੂੰ, ਦੱਸਦੀ ਆ ਜਾ ਕੇ ਮੈਂ। ਕੀ ਕਰੀ ਜਾਂਦੇ ਹੋ?
ਕਿਵੇਂ ਸੀਗਾ?
ਉਹ ਮਾਮੀ ਦਾ ਫੋਨ ਆਇਆ ਸੀ, ਕਹਿੰਦੀ ਮੈਂ ਬਹਿਣੀ ਵਾਲਾ ਆਉਣ ਵਾਲੀ ਆ, ਕਹਿੰਦੀ ਮੈਨੂੰ ਲੈ ਜਾਓ ਆ ਕੇ।
ਮਾਮੀ ਨੇ ਹੁਣ ਫੋਨ ਆ ਗਿਆ ਉਹਦਾ।
ਹੂੰ, ਹਾਂ, ਉਹਨੇ ਫੋਨ ਕੀਤਾ ਸੀ।
ਉਹ ਸੁਭਾਅ ਬਾਹਲਾ ਕੱਬਾ ਹੈਗਾ ਉਹਦਾ।
ਅੱਛਾ, ਪਤਾ ਨਹੀਂ ਫੋਨ ਕਰੀ ਜਾਂਦੀ ਹੈ, ਕਹਿੰਦੀ ਮੈਨੂੰ ਲੈ ਕੇ ਜਾਓ।
ਹਾਂ,
ਮੈਂ ਕਿਹਾ ਮੈਂ ਦੇਖਦੀ ਹਾਂ, ਜੇ ਘਰੇ ਹੋਏ ਤਾਂ ਭੇਜ ਦਿੰਨੀ ਆ।
ਉਤਰੂ ਕਿੱਥੇ ਬਹਿਣੀ ਵਾਲਾ?
ਬਹਿਣੀ ਵਾਲਾ।
ਫਿਰ ਲਿਆਵਾਂਗੇ ਉਹਨੂੰ, ਹਜੇ ਤਾਂ ਟਾਈਮ ਬਹੁਤ ਪਿਆ ਹੋਇਆ ਤੇ ਉੱਥੇ ਚਲੀ ਮਾਨਸੀ ਆਈ ਹੁਣ ਤਾਂ ਤਾਂ
ਬਸ ਕਹਿੰਦੀ ਮੈਂ ਬਹਿਣੀ ਵਾਲਾ ਪਹੁੰਚਣ ਵਾਲੀ ਆਈ ਆ।
ਆ ਮਾੜਾ ਮੋਟਾ ਸਾਫ ਸਫਾਈ ਕਰ ਦੋ, ਬਾਹਲੀ ਨੂੰ ਘੋਚਣਾ ਉਹ ਬਾਹਲਾ ਕੱਬਾ ਬੋਲਦੀ ਆ ਉਹ।
ਅੱਛਾ, ਐਨੀ ਭੈੜੀ ਹੈ?
ਹਾਂ, ਬਾਹਲੀ ਭੈੜੀ ਆ ਉਹ।
ਪਤਾ ਨਹੀਂ, ਮੈਂ ਤਾਂ ਬੜਾ ਉਹਦੇ ਨਾਲ ਮੇਰਾ ਵਾਹ ਵਾਸਤਾ ਨਹੀਂ ਨਾ ਹੈਗਾ ਇੰਨਾ।
ਵਾਹ ਵਾਸਤਾ ਤਾਂ ਨਹੀਂ ਹੈਗਾ, ਹੁਣ ਪਤਾ ਲੱਗ ਜੂ ਜਦੋਂ ਆ ਗਈ ਤੂੰ ਦੇਖੀ।
ਇਹ ਘੱਟ ਹੀ ਹੁੰਦੀ ਹੈ ਪਹਿਲਾਂ ਆਪਣੇ ਕੋਲੇ ਮਾਮੀ।
ਇਹ ਬਸ ਪ- ਇੱਕ ਇੱਕ ਗੇੜਾ ਪਹਿਲਾਂ ਵੱਜਿਆ,
ਉਹ ਦੂਜੀ ਮਾਮੀ ਤਾਂ ਬਹੁਤ ਵਧੀਆ, ਉਹਦਾ ਤਾਂ ਸੁਭਾਅ।
ਇੱਕ ਗੇੜਾ ਪਹਿਲਾਂ ਵੱਜਿਆ ਸੀ ਤੇ ਦੂਜਾ ਗੇੜਾ ਇਹਦਾ।
ਮੇਰੇ ਹੁੰਦੇ ਤਾਂ ਫਿਰ ਇਹ ਆਈ ਨਹੀਂ ਮਾਮੀ ਕਦੇ।
ਬਸ ਤੇਰੇ ਹੁੰਦੇ ਨਹੀਂ ਆਈ ਤੇ ਹੁਣ ਆਈ ਹੈ, ਤੈਨੂੰ ਪਤਾ ਲੱਗ ਜੂ ਵੀ ਕਿਵੇਂ ਆ।
ਜਿਹੜੀ ਉਹ ਦੂਜੀ ਮਾਮੀ ਸੀਗੀ ਉਹ ਤਾਂ ਬਹੁਤ ਨਰਮ ਹੈਗੀ, ਇਹਦਾ ਫਰਕ ਹੈ।
ਇਹਦਾ ਇਹਦਾ ਤਾਂ ਹੀ ਨਹੀਂ ਪਤਾ ਕੀ ਬੋਲ ਪਏ ਇਹ।
ਅੱਛਾ।
ਫੁਕਰੀਆਂ ਬਾਹਲੀਆਂ ਮਾਰਦੀ ਆ।
ਅੱਛਾ ਜੀ, ਹਾਈ ਫਿਰ ਔਖਾ ਹੀ ਹੋ ਜੂ ਆਪਾਂ ਨੂੰ ਤਾਂ।
ਹਾਂ, ਤੂੰ ਦੇਖੀ ਜਾਈ ਤੂੰ ਕੀ ਬ- ਬਣਦਾ ਇਹਦੇ ਨਾਲ। ਤੂੰ ਉਸ ਉਸ ਹਿਸਾਬ ਨਾਲ ਹੀ ਗੱਲ ਕਰ ਲਈ ਬਸ ਐਂ ਵੀ ਆਲਾ ਹੁਣ ਦੂਜੀ ਵਾਰ
ਲੈ ਆਓ ਫਿਰ ਜਾ ਕੇ, ਮੈਨੂੰ ਵੀ ਰੋਬ ਜਿਹੇ ਨਾਲ ਬੋਲਦੀ ਸੀ, ਭਾਈ ਮੈਨੂੰ ਲੈ ਕੇ ਜਾਓ, ਮੈਂ ਬਹਿਣੀ ਵਾਲ ਪਹੁੰਚਣ ਵਾਲੀ ਆ।
ਦੁਬਾਰੇ ਫੇਰ ਫੋਨ ਆ ਗਿਆ ਉਹਦਾ।
ਹਾਂ, ਫੋਨ ਕੀਤਾ ਹੁਣ ਮੈਨੂੰ ਦੁਬਾਰੇ, ਆਏ ਨਹੀਂ, ਕਹਿੰਦੀ ਤੁਸੀਂ ਆਓ, ਕਹਿੰਦੀ ਨਾਲੇ ਗੱਡੀ ਗੁੱਡੀ ਲੈ ਕੇ ਆਇਓ, ਹਾਂਜੀ ਕਰਦੀ ਸੀ।
ਗੱਡੀ ਤਾਂ ਸਾਡੇ ਕੋਲ ਤਾਂ ਕਹਿੰਦਾ ਮੋਟਰਸਾਈਕਲ ਆ, ਭਾਲਦੇ ਜਹਾਜ਼ ਸਾਡੇ ਕੋਲੇ।
ਮੈਂ ਕਿਹਾ ਸਾਡੇ ਕੋਲ ਕਿਹੜੀ ਗੱਡੀ ਹੈ? ਕਹਿੰਦੀ ਗੱਡੀ ਗੁੱਡੀ ਲੈ ਕੇ ਆਇਓ, ਗਰਮੀ ਬਾਹਲੀ ਆਏਂ ਬਾਹ ਕਰੀ ਜਾਂਦੀ ਸੀ।
ਮੈਂ ਤਾਂ ਐਂ ਕਹਿੰਦਾ ਸੀਗਾ ਵੀ ਅਹ,
ਮੈਂ ਵੀ ਮੈਨੂੰ ਲੱਗਿਆ ਤਾਂ ਸੀਗਾ ਬੋਲਦੀ ਜੇ ਸੀ ਜਦੋਂ ਵੀ ਆਇਆ ਜਗ੍ਹਾ ਤੋਂ ਕਰੀ ਜਾਂਦੀ ਹੈ, ਫਿਰ ਮੈਂ ਕਿਹਾ ਚੱਲ ਮੈਂ ਪੁੱਛਦੀ ਆ, ਮੈਂ ਕਿਹਾ ਕਹਿ ਦਿੰਦੀ।
ਸੁਭਾਅ ਹੈ ਨਹੀਂ ਉਹਦਾ, ਹੀ ਨਹੀਂ ਪਤਾ ਘਰੇ ਵੀ ਐਂ ਬੋਲਦੀ ਆ ਉਹ।
ਹੂੰ, ਚਲੋ ਫਿਰ ਲੈ ਆਓ ਜਾਂ ਤਾਂ ਫਿਰ ਦੇਖ ਲਓ, ਲੈ ਆਓ।
ਤੇ ਚੱਲ ਮੈਂ ਜਾ ਲਿਆਉਣਾ, ਨਾਲ ਮੈਂ ਖੇਤ ਜਾਵਾਂ ਉੱਧਰ।
ਮੈਂ ਇਹਨੂੰ ਐਸੀ ਮਹਾ ਕੀ ਆ ਨਾ ਹੋਮੋ ਖੇਤ ਨਾ ਬਾਗੇ ਹੋਮੋ।
ਹੂੰ,
ਕਹਿੰਦੀ ਭੇਜ ਦਿਓ, ਜਾ ਵਗ ਜਿਓ।
ਚੰਗਾ।
ਲੈ ਕਹਿੰਦੇ ਬਾਹਲਾ ਕੁਛ ਕਰਦੀ ਆ ਉਹ ਤਾਂ।
ਮੈਂ ਕੋਈ ਲੈਣ ਵੀ ਨਹੀਂ ਆਇਆ ਹੈਗਾ, ਧੁੱਪੇ ਮੱਚਦੀ ਆਉਣੀ ਹੈ ਮੈਂ ਤਾਂ। ਹੁਣ ਕੀ ਕਰਾਂ, ਕੋਈ ਨਹੀਂ ਆਇਆ ਲੈਣ ਮੈਨੂੰ ਤਾਂ। ਕਈਆਂ ਸੜੀਆਂ ਗਲੀਆਂ ਨੇ ਹੈਗੀਆਂ।
ਚੱਜ ਦੀਆਂ ਵੀ ਨਹੀਂ ਹੈਗੀਆਂ, ਧੁੱਪੇ ਮੱਚ ਗਈ ਮੈਂ ਤਾਂ। ਹੈਂ, ਫੋਨ ਕਰਿਆ ਸੀ, ਕੋਈ ਨਹੀਂ ਆਇਆ ਲੈਣਾ ਹੈਗਾ। ਕਿਵੇਂ ਮੂੰਹ ਘਰ ਦੇ ਮੰਜੇ ਡਹੇ ਪਿਆ, ਕਿ ਘਰ ਗੰਦਾ ਗੰਦੇ ਪਏ ਗੰਦੇ, ਕਿਉਂ ਪਾਥੀਆਂ ਪਈਆਂ ਨੇ, ਕਿ ਪਾਪਾ ਕੱਦੀਆਂ ਪਈਆਂ ਨੇ। ਓ ਕਿੱਡਾ ਗੰਦਾ ਘਰ ਹੈ।
ਆ ਗਈ ਮਾਮੀ ਤਾਂ। ਮਾਮੀ ਸਤਿ ਸ੍ਰੀ ਅਕਾਲ, ਠੀਕ ਹੋ?
ਸਤਿ ਸ੍ਰੀ ਅਕਾਲ। ਹਾਂ ਠੀਕ ਹੈ।
ਆ ਜਾਓ।
ਕਹਿ ਫੋਨ ਕਰਤੇ ਲੈਣ ਤਾਂ ਆ ਜਾਂਦੇ,
ਆ ਮੈਨੂੰ ਫੜਾ ਦੋ ਲੈ ਬੈ। ਮੈਂ ਕਿਹਾ ਸੀ ਮਨਜੀਤ ਨੂੰ, ਨਹੀਂ ਮੈਂ ਕਿਹਾ ਸੀ ਮਨਜੀਤ ਨੂੰ, ਨਹੀਂ ਆ ਨਹੀਂ ਆਖਿਆ ਸੀ ਮਾਮੀ ਮੈਂ ਅੱਜ ਬਹਿ ਜਾਓ।
ਧੁੱਪੇ ਮੱਚਦੀਆਂ ਆਈਆਂ ਮੈਂ ਤਾਂ। ਕਦੋਂ ਕਾਲ ਦੇ ਤੁਸੀਂ? ਅੱਗੇ ਮੈਂ ਗੰਢੇ ਸੜੇ ਪਏ। ਓ
ਉਹ ਕਹੀ ਕਹੀ ਜੀ ਲੈ ਕੇ ਬਾਗੇ ਸੀਗੇ ਤੇ ਮੈਨੂੰ ਲੱਗਿਆ ਵੀ ਮ, ਪਤਾ ਨਹੀਂ ਜਾਂ ਖੇਤ ਖੂਤ ਨਾ ਬਾਗੇ ਹੋਣ।
ਤੁਹਾਨੂੰ ਸਮੈਲ ਵੀ ਨਹੀਂ ਆਉਂਦੀ?
ਬਹਿ ਜਾਓ।
ਕਾਹਨੂੰ ਗੋਲਦੇ ਹੋ? ਆ ਭਾਂਡੇ ਜੁੱਠੇ ਕਿਵੇਂ ਪਏ ਹੈਗੇ?
ਇਹ ਬਸ ਚਾਹ ਪੀਤੀ ਸੀ ਮਾਮੀ ਜੀ। ਮੈਂ ਪਾਣੀ ਮੈਂ ਪਾਣੀ ਲੈ ਕੇ ਆਉਣੀ ਹੈ ਜੀ ਤੁਹਾਡੇ ਵਾਸਤੇ।
ਮੈਂ ਤਾਂ ਇਸੇ ਦੇ ਬਣੇ ਬੈਠੇ ਜਿੱਦਾਂ ਗਰਮੀ ਵਾਲੀ ਹੈ।
ਕਿੰਨਾ ਕੁਛ ਬੋਲੀ ਜਾਂਦੀ ਹੈ, ਪੰਜ ਮਿੰਟਾਂ ਚ ਆਫਤ ਆ ਗਈ, ਮੌਤ ਹੋ ਗਈ। ਕਿੰਨੇ ਕੁ ਕੰਮ ਇਹਦੇ ਨਾਲ। ਆ ਲਓ ਟੂਟੀ ਦੇ ਮਾਮੀ ਜੀ।
ਕਾਲਾ ਪਾਣੀ ਹੈ ਇਹ? ਮੈਂ ਇਹ ਨਹੀਂ ਪੀਂਦੀ, ਮੈਂ ਤਾਂ ਫਿਲਟਰ ਕਰਾਇਆ ਹੋਇਆ ਪੀਂਦੀ ਆ।
ਅੱਛਾ ਜੀ।
ਹਾਂ, ਇਹ ਤੇ ਗਰਮੀ ਤਾਂ ਵੀ ਤਾਂ ਵੱਡਾ ਏਸੀ ਨਹੀਂ ਲਵਾ ਸਕਦੇ ਤੁਸੀਂ?
ਏਸੀ ਤਾਂ ਮਾਮੀ ਜੀ ਕਿੱਥੋਂ ਲਵਾ ਲਈਏ, ਹਜੇ ਤਾਂ ਬਸ ਅਸੀਂ ਤਾਂ ਪੱਖੇ ਪੁੱਖੇ ਨਾਲ ਟਾਈਮ ਪਾਸ ਕਰੀ ਜਾਂਦੇ ਹਾਂ।
ਆ ਕੀ ਹਾਲ ਹੋਇਆ ਪਿਆ ਪੇਟੀਆਂ ਤੇ? ਕੋਈ ਹਾਲ ਹੈ ਤੁਹਾਡੇ? ਅੱਗੇ ਮੈਂ ਕੱਪੜੇ ਟੰਗੇ ਪਏ ਆ।
ਮੈਂ ਕਹਿ ਦਿੰਦੀ ਹਾਂ ਮਨਜੀਤ ਮੰਗਾ ਲੈਂਦੇ ਹੈਗੇ ਪਾਣੀ, ਮਨਜੀਤ ਤੋਂ ਪੁੱਛਦੀ ਹਾਂ ਮੈਂ ਜੇ ਮਿਲ ਜੂਗਾ ਇੱਥੋਂ। ਕਿੱਡੀ ਚੰਦਰੀ ਹੈ, ਪਾਣੀ ਮੋੜਤਾ ਲਾ। ਮੈਂ ਤਾਂ ਅੱਜ ਪਾਣੀ ਨਹੀਂ ਇਹ ਪੀਂਦੀ ਗੀ। ਹੈਂ, ਗਰਮੀ ਦਾ ਮਹੀਨਾ ਕਿਹੜਾ ਮਰੂ ਇਹਦੇ ਨਾਲ ਮੱਥਾ। ਦੇ ਦੋ ਇਹਨੂੰ ਹੁਣ ਪਾਣੀ ਫਿਲਟਰ ਵਾਲਾ। ਮੈਂ ਫੋਨ ਕਰਾਂ, ਦੇਖਦੀ ਹਾਂ ਜੀ ਮਨਜੀਤ ਹੋਊਗਾ ਇੱਥੇ ਕਿਤੇ। ਬਾਹਰ ਤਾਂ ਨਹੀਂ ਗਿਆ, ਉੱਧਰ ਤਾਂ ਲੱਗ ਗਿਆ ਹੁਣ, ਇੱਧਰ ਤਾਂ ਹੋਣਗੇ ਕਿਤੇ, ਬਰਾਂਡੇ 'ਚ ਤਾਂ ਨਹੀਂ ਹੈਗੇ।
ਕਿਵੇਂ ਸੀਗਾ?
ਆਇਓ ਮਾੜਾ ਜਿਹਾ, ਉਹ ਮਾਮੀ ਆ ਰਹੀ ਸੀ, ਤੁਹਾਨੂੰ ਮਿਲ ਗਈ?
ਕੀ ਹੋ ਗਿਆ? ਨਾ ਕੀ?
ਤੇ ਉਹ ਨਾ ਐਂ ਕਹਿ ਰਹੀ ਸੀ, ਇੱਕ ਮਿੰਟ ਰੁਕ ਤਾਂ ਜਾਓ, ਮੈਂ ਪਾਣੀ ਫੜਾਇਆ ਸੀਗਾ।
ਹੂੰ ਹੂੰ ਕਿਹੜਾ ਟੂਟੀ ਦਾ?
ਕਹਿੰਦੀ ਮੈਂ ਨਹੀਂ ਇਹ ਪਾਣੀ ਪੀਂਦੀ, ਕਹਿੰਦੀ ਮੈਨੂੰ ਤਾਂ ਟੂਟੀ ਦਾ ਪਾਣੀ ਪੀਂਦੀ ਨਹੀਂ, ਕਹਿੰਦੀ ਮੈਨੂੰ ਤਾਂ ਉਹ ਲਿਆ ਕੇ ਦਿਓ ਫਿਲਟਰ ਦਾ ਪਾਣੀ। ਮੇਰੀ ਗੱਲ ਸੁਣੋ, ਉੱਧਰ ਕਿਧਰੇ ਜਾਂਦੇ ਹੋ, ਪਾਣੀ ਦਾ ਬੋਤਲ ਫੜ ਲਿਓ ਉੱਥੋਂ,
ਫਿਰ ਪਹਿਲਾਂ ਬੋਤਲ ਹੀ ਫੜ ਲਿਆਉਣਾ ਮੈਂ ਮੈਂ ਜਾਣਾ।
ਫੜ ਕੇ ਲਿਆਓ। ਤਾਂ ਬਾਹਲਾ ਕੁਛ ਕਹੀ ਜਾਂਦੀ ਹੈਗੀ, ਬਾਹਲਾ ਕੁਛ ਬੋਲੀ ਆ ਕੇ ਆਉਣ ਸਾਰੀ। ਜਲਦੀ ਆ ਜਾਓ ਮਾੜਾ ਜਿਹਾ, ਮੈਨੂੰ ਤਾਂ ਡਰ ਲੱਗੀ ਜਾਂਦਾ ਗਾ, ਇੰਨਾ ਬੋਲਦੀ ਹੈ ਇਹ ਬੁੜੀ।
ਕੋਈ ਨਾ।
ਛੇਤੀ ਆ ਜਾਓ।
ਮਾਮੀ ਵਾਸਤੇ ਲਿਆ ਤਾਂ ਪਾਣੀ, ਪਰਮੀਤ ਦੀ ਪਾਣੀ ਲਿਆ ਕੇ ਦੇ। ਮਾਮੀ ਟੂਟੀ ਦਾ ਪਾਣੀ ਤਾਂ ਪਸੰਦ ਹੀ ਨਹੀਂ ਕਰਦੀ। ਮੈਂ ਪਰਮੀਤ ਨੂੰ ਪੁੱਛਦਾਗਾ, ਆ ਬੋਤਲ ਵਾਲਾ ਪਾਣੀ ਲਿਆ ਕੇ ਦਿੱਤਾ, ਪਿਆ ਦੂ ਮਾਮੀ ਨੂੰ। ਆ ਲੈ।
ਲੈ ਲਿਆਓ ਬਾਪੂ ਵੀ, ਕਿੰਨਾ ਟਾਈਮ ਹੋ ਗਿਆ ਬੈਠੀ ਨੂੰ।
ਹਾਂ, ਮਾਮੀ ਨਾਲ ਥੋੜਾ ਹਿਸਾਬ ਨਹੀਂ ਚੱਲੀ।
ਮੈਂ ਚਾਹ ਧਰੀ ਹੈਗੀ, ਜਾਓ ਤੁਸੀਂ ਮਿਲਿਓ।
ਹਾਂ, ਮੈਂ ਮਿਲ ਕੇ ਆਉਣਾ। ਚੱਲ ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਮੈਂ ਤਾਂ ਬਾਈਆਂ ਤੋਂ ਤੁਰ ਕੇ ਮੈਂ ਆਇਆ ਤਾਂ ਹੈ ਨਹੀਂ ਲੈਣ ਤੁਸੀਂ ਮੈਨੂੰ।
ਮੇਰੇ ਪਾਣੀ ਦੀ ਬਾਰਿਸ਼ ਮੈਨੂੰ ਪਤਾ ਹੀ ਨਹੀਂ ਸੀਗਾ ਵੀ ਕਿੰਨੇ ਵਜੇ ਉਤਰਨਾ ਤੁਸੀਂ।
ਮੈਂ ਤਾਂ ਮਸਾਂ ਆਈ ਹੈਗੀ।
ਮੈਂ ਇੱਥੇ ਬੈ- ਖੜ ਕੇ ਬਾਬਾ ਟਾਈਮ ਮੁੜਿਆ ਆ।
ਮੈਂ ਤਾਂ ਗਰਮੀ ਚ ਬੈਠੀ, ਏਸੀ ਨੂੰ ਨਹੀਂ ਹੈਗਾ।
ਏਸੀ ਤਾਂ ਹੁਣ ਸਾਡੇ ਤਾਂ ਕਿੱਥੇ ਹੈਗਾ, ਕਿ ਤੁਹਾਡੇ ਦਾ ਏਸੀ ਲੱਗਿਆ ਹੋਇਆ ਹੈਗਾ?
ਹਾਂ, ਤੁਹਾਡਾ ਤਾਂ ਵਧੀਆ ਲੱਗਿਆ ਜੀ।
ਅੱਛਾ, ਤੇ ਕਿੰਨੇ ਕੁ ਟਾਈਮ ਦੇ ਆਏ ਹੋ ਤੁਸੀਂ?
ਮੈਂ ਤਾਂ ਹੁਣੀ ਆਈ ਹਾਂ, ਦਸ ਪੰਦਰਾਂ ਮਿੰਟ ਹੋਏ।
ਬੈਣੀ ਵਾਲ ਉਤਰੇ ਹੋਵੋਗੇ।
ਹੋਰ ਮਸਾਂ ਆਈਆਂ ਧੁੱਪੇ ਧੁੱਪੇ। ਸੜੀ
ਉੱਥੇ ਕਿਹਨੂੰ ਉੱਥੇ ਕਹਿ ਦਿੰਦੇ ਮੇਰਾ ਨਾਂ ਲੈ ਲੈਂਦੇ, ਆਪੇ ਛੱਡ ਜਾਂਦੇ ਮੁੰਡੇ ਉੱਥੇ।
ਸੜੀਆਂ ਜਿਹੀਆਂ ਗਲੀਆਂ ਨੇ, ਕਿਵੇਂ ਘਰ ਦਾ ਬੁਰਾ ਹਾਲ ਹੋਇਆ ਪਿਆ ਹੈਗਾ।
ਉਹ ਵੀ ਇਹ ਤਾਂ ਐਂ ਚੱਲਦਾ ਗਾ, ਜੱਟਾਂ ਦਾ ਕੰਮ ਕੀ ਆ। ਤੁਹਾਡੇ ਹੁਣ ਕੋਠੀਆਂ ਕਾਠੀਆਂ ਆਈਆਂ, ਸਾਡੇ ਤਾਂ ਤੈਨੂੰ ਪਤਾ ਸਵਾਤਾਂ ਆਈਆਂ ਸਿੱਧੀਆਂ। ਹੂੰ।
ਕਦੋਂ ਦੀਆਂ ਆਈਆਂ, ਕਿਸੇ ਨੇ ਪਾਣੀ ਦੀ ਘੁੱਟ ਨਹੀਂ ਫੜਾਈ।
ਕੋਈ ਗੱਲ ਨਹੀਂ ਮਾਮੀ, ਕੋਈ ਨਾ ਪਾਣੀ ਪੂਣੀ ਲਿਆਉਣੇ ਆ, ਤੈਨੂੰ ਪਿਆਉਣੇ ਆ, ਕੋਈ ਗੱਲ ਨਹੀਂ। ਤੇ ਚਾਹ ਚੂਹ ਬਣਾਉਣੇ ਆ, ਕੋਈ ਗੱਲ ਨਹੀਂ, ਪੀ ਲਿਓ ਤੁਸੀਂ।
ਆ ਲਓ ਮੰਮੀ, ਦੂਜਾ ਮੰਗਾਇਆ ਮੰਮੀ ਜੀ ਬੋਤਲ ਵਾਲਾ।
ਕੋਈ ਨੀ।
ਹੋਰ ਦੱਸੋ, ਘਰ ਪਰਿਵਾਰ ਸਭ ਠੀਕ ਹੈ?
ਵਧੀਆ ਬਈ ਸਾਰਾ ਕੁਛ।
ਤੇ ਬਾਗੜ ਵਰਗੇ ਕਿਵੇਂ ਆ?
ਵਧੀਆ ਵਧੀਆ।
ਤੇ ਕੰਮ ਵਧੀਆ ਚੱਲੀ ਜਾਂਦਾ?
ਵਧੀਆ ਵਧੀਆ ਚੱਲੀ ਜਾਂਦਾ ਬਈ।
ਗਰਮੀ ਬਹੁਤ ਸੀਗੀ ਹਨਾ।
ਹੂੰ, ਬਾਹਲੀ ਗਰਮੀ ਤਾਂ ਲਾਈਨ ਪਾ ਗਏ ਤੁਸੀਂ।
ਉਹ ਲੈ ਤਾਂ ਮੈਨੂੰ ਕੰਮ ਹੋ ਗਿਆ ਨਾ, ਤਾਂ ਕਰਕੇ ਮੈਂ ਉੱਥੇ ਗੇੜਾ ਲਾ ਕੇ ਆਇਆ ਇੱਕ ਤਾਂ ਪਹਿਲਾਂ।
ਇੰਨੀ ਕਿ ਤਾਂ ਮੱਚਦੀਆਂ ਆਈਆਂ ਧੁੱਪੇ।
ਫਿਰ ਮੁੰਡੇ ਨੇ ਦੱਸਿਆ ਮੈਨੂੰ ਉੱਥੇ, ਕਹਿੰਦਾ ਬਈ ਉਹ ਤਾਂ ਵਗ ਗਏ ਇੱਥੋਂ। ਮੈਂ ਜਦੋਂ ਦੁਬਾਰੇ ਗਿਆ ਉੱਥੋਂ, ਮੈਂ
ਮੈਂ ਤਾਂ ਘਰ ਭੁੱਲ ਗਈ, ਆਉਂਦੀ ਘਰ ਭੁੱਲ ਗਈ, ਕਿਹੜਾ ਧੁੱਪ 'ਚ ਪਤਾ ਲੱਗਦਾ ਹੈਗਾ।
ਗਰਮੀ ਵਾਲੀ ਆ, ਤੁਸੀਂ ਆਏ ਇੱਧਰ ਦੀ ਆਏ ਹੋਵੋਗੇ ਅਸ ਤਾਂ ਗੁਰਮੀਤ ਸਰਪੰਚ ਵਾਲੀ ਗਲੀ।
ਹੂੰ, ਉਹੀ ਗਲੀ ਪੈ ਗਈ ਮੈਂ।
ਅੱਛਾ, ਆ ਸਿੱਧੀ ਆਏ ਨੇ ਗੁਰਦੁਆਰੇ ਵਾਲੀ, ਆਪਾਂ ਮਹਿਣੀਆਂ ਤੋਂ ਸਿੱਧੇ ਜਾਣਾ।
ਹੁਣ ਉਹ ਜਿਹਾ ਦਿਮਾਗ ਕਿੱਥੇ ਰਹਿ ਜਾਂਦਾ ਬੁੜੇ ਹੋਇਆਂ ਦਾ। ਹੁਣ ਕੀ ਪਤਾ ਲੱਗਦਾ ਹੈਗਾ, ਘਰ ਭੁੱਲ ਗਈ ਮੈਂ ਤਾਂ।
ਤੇ ਜਾਂ ਆਪਣੇ ਸਨੋਹੇ ਵੀ ਇੱਧਰ ਦੀ ਆਈ ਸਨੋਹੇ ਵੀ ਦੀ ਤੇ ਮੌੜ ਵੀ ਸਨੋਹਾ ਵੀ ਵਧੀਆ ਸੀ।
ਹੁਣ ਇੰਨਾ ਦਿਮਾਗ ਕਿੱਥੇ ਰਹਿ ਗਿਆ
ਤਾਂ ਐ ਤਾਂ ਫਰਕ ਤਾਂ ਪੈ ਜਾਂਦਾ ਹੈਗਾ।
ਵੀ ਮੈਂ ਉੱਧਰ ਦੀ ਆ ਜਾਊਂਗੀ।
ਜਾਂ ਆ ਜਾਂਦੀ ਹਨਾ, ਤੇ ਜਾਂ ਜਗੇ ਜਗੇ ਵੀ ਉੱਤਰ ਖੜਦੀ, ਜਗੇ ਵੀ ਲੋਟ ਸੀਗਾ।
ਫੇਰ ਤਾਂ ਗਲਤ ਦਿਮਾਗ ਦੀ, ਇੰਨਾ ਦਿਮਾਗ ਹੀ ਨਹੀਂ ਰਿਹਾ ਜਦੋਂ।
ਤੁਹਾਨੂੰ ਚਾਰੇ ਪਾਸੇ ਰਸਤੇ ਪੈਂਦੇ ਆ ਵਧੀਆ, ਤੁਸੀਂ ਇੱਧਰ ਦੀ ਆ ਜਾਂਦੇ। ਹੋਰ ਸੁਣਾਓ?
ਵਧੀਆ ਬਈ, ਹੋਰ ਤਾਂ।
ਤੇ ਖੇਤੀ ਅੱਜ ਕੀਤੀ ਕਿ ਠੇਕੇ ਦੇ ਰੱਖਿਆ?
ਠੇਕੇ ਤੇ ਦੇਤਾ ਬਈ ਵਾਹਨ।
ਅੱਛਾ ਅੱਛਾ, ਫਿਰ ਤਾਂ ਵਿਹਲੇ ਹੋ ਗਏ ਜਮਾਂ।
ਵਿਹਲੇ ਆ ਅਸੀਂ ਤਾਂ। ਤੇ ਇਹਦੇ ਮਗਲਾ ਏਸੀ ਉਸੀ ਲਾ ਰੱਖਿਆ ਤਾਂ ਵਧੀਆ, ਤੁਹਾਡੇ ਤਾਂ ਕੁਝ ਹੀ ਨਹੀਂਗਾ।
ਏਸੀ ਫਸਲਾਂ ਦੇ ਭਾਅ ਨਹੀਂ ਆਉਂਦੇ, ਲੈਣਾ ਨਹੀਂ ਦੇਣਾ ਨਹੀਂ, ਸਾਡੇ ਤੱਕ ਬਸ ਟਾਈਮ ਪਾਸ ਹੀ ਹੁੰਦਾ ਹੈਗਾ।
ਮੈਨੂੰ ਤਾਂ ਬਹੁਤ ਔਖਾ ਹੋ ਜਾਊਗਾ, ਮੈਂ ਦੋ ਚਾਰ ਦਿਨ ਲਾਉਣੇ ਸੀਗੇ।
ਤੁਹਾਡੇ ਤਾਂ ਫਿਰ ਐਂ ਆ, ਅਹ, ਮਾਮੇ ਵਰਗੇ ਨੌਕਰੀ ਤੇ ਲੱਗੇ ਹੋਏ ਆ, ਤਾਂ ਕਰਕੇ ਥੋੜਾ ਡੰਗ ਲਿਖੀ ਜਾਂਦਾ ਹੈਗਾ।
ਹੂੰ,
ਸਾਡੇ ਤਾਂ ਤੈਨੂੰ ਪਤਾ ਹੈਗਾ ਜੱਟਾਂ ਦਾ ਤਾਂ ਕੰਮ ਕੀ ਹੈਗਾ, ਬਸ ਲੈਣ ਦੇ ਦੇਣੇ ਉੱਥੇ ਖੜੇ ਰਹਿੰਦੇ ਆ। ਹੁਣ ਗਾਹਾਂ ਸਰਕਾਰਾਂ ਪਾਣੀ ਦਿੰਦੀਆਂ, ਜੇ ਭਾਅ ਭੂ ਦੇਣ ਤਾਂ ਕੋਈ ਚਾਰ ਸਿੱਲੜ ਆਉਣ ਤਾਂ ਕੋਈ ਆਪਾਂ ਕੋਈ ਕੋਠੀ ਵਗੈਰਾ ਪਾ ਲਈਏ ਤੇ ਅਸੀਂ ਏਸੀ ਵਗੈਰਾ ਵੀ ਲਾ ਲਈਏ।
ਸੌ ਆ ਦੋ ਚਾਰ ਦਿਨ ਕੱਟਣੀ ਔਖੇ ਹੋ ਜਾਣਗੇ, ਮੈਨੂੰ ਤਾਂ ਲਾਉਣਾ ਪਊ ਬਈ ਏਸੀ ਤਾਂ ਤੁਹਾਨੂੰ।
ਦੇਖਦੇ ਹਾਂ ਫਿਰ ਬਣਾਉਣੇ ਵਿਚਾਰ, ਕੋਈ ਗੱਲ ਨਹੀਂ, ਪੁੱਛਦੇ ਹਾਂ। ਤੇ ਬੈਠੋ, ਕੋਈ ਗੱਲ ਨਹੀਂ, ਗੱਲ ਬਾਤਾਂ ਕਰੋ। ਪਰਮੀਤ ਨੂੰ ਮੈਂ ਭੇਜ ਦਾਂਗਾ, ਮੈਂ ਖੇਤ ਜਾਇਆ ਮੈਂ।
ਤੁਹਾਡੇ ਕੋਲ ਤਾਂ ਨਾ ਪਾਣੀ ਦਾ ਪ੍ਰਬੰਧ ਹੈ ਕੋਈ।
ਪਾਣੀ ਤਾਂ ਫਿਰ ਅਸੀਂ ਤਾਂ ਟੂਟੀ ਵਾਲਾ ਹੀ ਪੀਂਦੇ ਹਾਂ ਫਿਰ ਜ਼ਿਆਦਾ ਤਾਂ।
ਹੁਣ ਤੁਹਾਨੂੰ ਲਿਆ ਕੇ ਦੇਣਾ ਪਿਆ ਕਰੂ ਰੋਜ਼।
ਆ ਗੁਰਦੁਆਰੇ ਲਿਆਉਣਾ, ਚਲੋ ਹੋਰ ਆਈ ਇਹੀ ਬੋਤਲਾਂ ਲਿਆਇਆ ਕਰਾਂਗੇ। ਇੱਥੇ ਸਾਰੇ ਪਿੰਡ ਦਾ ਤਾਂ ਇਹੀ ਹਾਲ ਹੈਗਾ, ਆਪਣੇ ਟੂਟੀ ਦੀ ਪੀਂਦੇ ਆ ਸਾਰੇ।
ਦੇਖਿਆ ਮੈਂ ਤਾਂ ਆਉਂਦੀਆਂ ਗਲੀਆਂ ਵੀ ਨਹੀਂ ਚੱਜਦੀਆਂ ਤੇ ਤਾਂ।
ਫਿਰ ਇਹ ਤਾਂ ਹੁਣ ਆਏ ਆ ਪਛੜਾ ਪਿੰਡ ਆ, ਲਾਸਟ ਤੇ ਆ ਮਾਨਸਾ ਦੇ ਤਾਂ ਇਹ, ਤਾਂ ਕਰਕੇ ਗਲੀਆਂ ਕਿਹੜੀਆਂ ਬਣੀਆਂ ਪਹਿਲਾਂ, ਇਹ ਤਾਂ ਹੁਣ ਬਣਨ ਲੱਗੀਆਂ ਮਾੜੀਆਂ ਮੋਟੀਆਂ ਜਿਹੀਆਂ।
ਹੂੰ, ਮਸਾ ਮਸਾਂ ਆਈਆਂ ਮੈਂ ਤਾਂ।
ਇਹ ਕੰਮ ਮੇਨ ਗਲੀ ਸੇ ਗੁਰਮੀਤ ਸਰਪੰਚ ਵਾਲੀ ਇੱਥੇ ਬਣ ਗਈ ਵਧੀਆ।
ਰਹਿਣਾ ਹੀ ਔਖਾ ਹੋ ਜੀ, ਮੈਂ ਤਾਂ ਰੇਤਾ ਹੀ ਵਾਲਾ ਇੱਥੇ ਉੱਤੇ ਪਈ ਜਾਂਦਾ ਗਾ।
ਰੇਤਾ ਫਿਰ ਤੁਹਾਡੇ ਤਾਂ ਹੁਣ ਆਇਆ ਨਾ, ਸ਼ਹਿਰ ਦਾ ਕੰਮ ਹੈਗਾ ਹੈ, ਵਧੀਆ ਤੁਸੀਂ ਏਸੀ ਕਮਰਿਆਂ 'ਚ ਰਹਿੰਦੇ ਹੋ। ਸਾਡਾ ਤਾਂ ਜੱਟਾਂ ਦਾ ਤਾਂ ਕੰਮ ਇਹੋ ਜਿਹਾ ਹੁੰਦਾ ਹੈਗਾ।
ਆ ਪਰਮਜੀਤ ਦੇ ਵੀ ਚੱਜ ਦੇ ਕੱਪੜੇ ਕੱਪੜੇ ਤਾਂ ਚੱਜ ਦੇ ਪਾ ਲਿਆ ਕਰੋ।
ਬਸ ਐਂ ਹੈ ਮਾਮੀ ਜੀ, ਫਿਰ ਅਸੀਂ ਤਾਂ ਸਾਨੂੰ ਤਾਂ ਇਹੀ ਚੱਜਦੇ ਲੱਗਦੇ ਕੰਮ ਧੰਦੇ ਵਾਲਿਆਂ ਨੂੰ, ਹੋਰ ਹੀ ਨਹੀਂ ਕਬੀਲਦਾਰੀਆਂ ਲੋਟ ਆਉਂਦੀਆਂ, ਕੀ ਕਰੀਏ।
ਕਿ ਲਿਆ ਕੇ ਨਹੀਂ ਦਿੰਦੇ ਫਿਰ ਭਾਂਜੇ?
ਆ ਚਾਹ ਪਈ ਆ, ਚਾਹ ਚਾਹ
ਚੱਲ ਲੈ ਮਾਮੀ,
ਆ ਲਓ ਜੀ ਚਾਹ, ਆ ਲਓ ਮਾਮੀ ਜੀ ਚਾਹ ਪੀ ਲਓ।
ਇਹ ਪਰਮਜੀਤ ਇਹ ਨਹੀਂ ਮੈਂ ਪੀਂਦੀ, ਮੈਂ ਤਾਂ ਕੌਫੀ ਪੀਉਂਗੀ।
ਚਾਹ ਪੀਂਦੇ ਨਹੀਂ ਜੀ?
ਨਾ, ਮੈਂ ਤਾਂ ਕੌਫੀ ਵਾਲੀ ਚਾਹ ਪੀਉਂਗੀ।
ਪੀ ਲੈਂਦੇ ਥੋੜੀ ਜੀ। ਕੌਫੀ ਪਤਾ ਨਹੀਂ ਜੀ ਮਿਲ ਜੂਗੀ ਕਿ ਨਾ ਇੱਥੋਂ, ਤੁਸੀਂ ਚਾਹ ਪੀ ਕੇ ਦੇਖੋ ਜੀ, ਪਤਾ ਕਰਿਓ ਦੁਕਾਨ ਤੋਂ ਕੀ ਮਿਲ ਜੇ,
ਦੇਖ ਲਓ ਬਈ,
ਮੈਂ ਜਾਣਾ ਫਿਰ ਦੇਖਦਾ, ਮੈਂ ਦੇਖਦਾ ਲਿਆਉਣਾ ਫਿਰ ਕਾਫੀ।
ਫਿਰ ਕੌਫੀ ਬਣਾ ਲਾਂਗੇ।
ਮੈਂ ਤਾਂ ਦੁਖੀ ਕਰਤੀ ਇੱਥੇ ਆ ਕੇ, ਪੂਰਾ ਕੋਈ ਹੈ ਵੀ ਨਹੀਂ ਲੱਗਾ।
ਮੇਰੀ ਗੱਲ ਸੁਣਿਓ,
ਹੂੰ
ਇਹਦੋਂ ਨਾ ਹੁਣ ਕੌਫੀ ਮੰਗਦੀ ਹੈ। ਪਹਿਲਾਂ ਕਹਿੰਦੀ ਮੈਂ ਪਾਣੀ ਨਹੀਂ ਪੀਣਾ ਦੂਜਾ, ਮੈਨੂੰ ਪਾਣੀ ਦੂਜਾ ਲਿਆ ਕੇ ਦਿਓ, ਬੋਤਲ ਵਾਲਾ ਪਾਣੀ ਮੰਗਾਤਾ। ਹੁਣ ਉਹ ਕਿਵੇਂ ਚਾਹ ਨਹੀਂ ਪੀਣੀ ਕਿ ਕਹਿੰਦੀ ਕੌਫੀ ਲਿਆ ਕੇ ਦਿਓ।
ਹੁਣ ਕਾਫੀ ਲਿਆ ਕੇ ਦੇ ਦੂ।
ਇਹ ਤਾਂ ਫਿਰ ਇਹੀ ਇਹੀ ਲੋਟ ਆਊਗੀ ਆਪਾਂ ਤੋਂ। ਹੁਣ ਆਪਾਂ ਮੂਹਰੇ ਝੋਨਾ ਲਾਉਣ ਲੱਗ ਜਾਂਗੇ, ਘਰੇ ਇੰਨਾ ਕੰਮ ਹੋਇਆ ਕਰੂਗਾ।
ਉਹ ਇੰਨਾ ਚਿਰ ਕਿੱਥੇ ਖੜਦੀ ਐ, ਇੰਨੀਆਂ ਸਹੂਲਤਾਂ ਤੇ ਕਿੱਥੇ ਆਪਣੇ ਕੋਲੇ, ਇਹ ਤਾਂ ਟੱਪ ਜੂਗੀ ਦੋ ਦਿਨਾਂ ਚ।
ਹਾਏ ਦੋ ਦਿਨਾਂ 'ਚ ਹੀ ਇਹ ਤਾਂ ਮੇਰਾ ਬੁਰਾ ਹਾਲ ਕਰ ਦੂਗੀ, ਇਹ ਤਾਂ ਮੈਥੋਂ ਲੋਟ ਹੀ ਨਹੀਂ ਆਉਣੀ।
ਚੱਲ ਮੈਂ ਚੱਲ ਮੈਂ ਤਾਂ ਜਾਣਾ ਚੰਗਾ।
ਤੁਸੀਂ ਨਾ ਹੁਣ ਕੌਫੀ ਲਿਆ ਦਿਓ, ਕਿਰਾਂ ਦਾ ਝੁਲਸ ਮੜੌਆ ਕਰ ਦਈਏ।
ਲਿਆਉਣਾ ਲਿਆਉਣਾ ਲਿਆਉਣਾ।
ਕਿੱਥੋਂ ਆਈ ਹੈ ਕਿੱਧਰੋਂ
ਕਾਫੀ ਤਾਂ ਮਿਲੀ ਨਹੀਂ।
ਮਿਲੀ ਨਹੀਂ।
ਹੂੰ
ਮੈਨੂੰ ਤਾਂ ਜੀ ਪਤਾ ਹੀ ਸੀ ਵੀ ਕਿਹੜੀ ਮਿਲੂਗੀ।
ਤੇ ਫਿਰ ਹੁਣ ਤੂੰ ਐਂ ਕਰ, ਦੁੱਧ ਦੁੱਧ ਬਣਾ ਕੇ ਦੇ ਦੇ ਤੇ ਮੈਂ ਖੇਤ ਜਾਇਆ।
ਹੁਣ ਮੈਂ ਦੁੱਧ ਬਣਾ ਬਣਾ ਰੱਖਿਆ ਦੁੱਧ ਤਾਂ ਜਾ ਰਿਹਾ, ਮੈਂ ਦੁੱਧ ਲਈ ਜਾਂਦੀ ਹਾਂ ਹਨਾ। ਕੌਫੀ ਤਾਂ ਮਿਲੀ ਨਹੀਂ, ਦੁੱਧ ਹੀ ਲੈ ਜਾਂਦੀ ਹਾਂ ਤੇ ਪੀ ਲੂਗੀ। ਮਾਮੀ ਜੀ ਆ ਲਓ ਦੁੱਧ ਪੀ ਲਓ, ਕੌਫੀ ਤਾਂ ਮਿਲੀ ਨਹੀਂ ਇੱਥੋਂ ਪਿੰਡ ਚੋਂ।
ਇਹ ਚ ਲੌਂਗ ਲੈਚੀਆਂ ਪਾਈਆਂ ਨੇ?
ਨਹੀਂ, ਲੌਂਗ ਇਲਾਇਚੀਆਂ ਤਾਂ ਨਹੀਂ ਪਾਈਆਂ ਮਾਮੀ ਜੀ, ਸਿੰਪਲ ਦੁੱਧ ਹੀ ਹੈ ਜੀ। ਪੈ ਜਾਓ ਠੀਕ ਹੋ ਕੇ, ਐ ਬੈਠੇ ਹੋ ਤੁਸੀਂ, ਠੀਕ ਹੋ ਕੇ ਪੈ ਜਾਓ ਇੱਧਰ, ਪੈ ਜਾਓ ਠੀਕ ਹੋ ਕੇ। ਲੌਂਗ ਇਲਾਇਚੀਆਂ ਤਾਂ ਨਹੀਂ ਪਾਈਆਂ ਮਾਮੀ ਜੀ, ਕੋਈ ਨਹੀਂ ਆਥਣੇ ਫਿਰ ਲੌਂਗ ਇਲਾਇਚੀਆਂ ਮੰਗਵਾ ਲਾਂਗੇ ਆਪਾਂ, ਸਾਨੂੰ ਸੁਭਾਅ ਘੱਟ ਹੀ ਆ, ਅਸੀਂ ਘੱਟ ਹੀ ਪਾਉਂਦੇ ਆ ਲੌਂਗ ਇਲਾਇਚੀਆਂ। ਲਾਈਟ ਭੱਜ ਗਈ।
ਭੱਜ ਗਈ ਹੈਗੀ ਹੁਣ ਤੇ ਲੱਤੀ।
ਹੋਰ ਬਾਗੀ ਲਾਈਟ ਨਹੀਂ, ਬਾਗੀ ਲਾਈਟ ਤਾਂ ਤਾਂ ਹੀ ਤਾਂ ਫਿਰ ਮੈਂ ਪੱਖੀ ਚੱਲਣ ਲੱਗ ਗਈ।
ਅੱਛਾ,
ਤੇ ਹੋਰ ਠੀਕ ਸੀ ਮਾਮੀ ਸਾਰੇ?
ਸਾਰੇ ਵਧੀਆ ਸੀਗੇ।
ਅੱਛਾ, ਘਰ ਪਰਿਵਾਰ।
ਤੇ ਫਿਰ ਰਹੋਗੇ ਦੋ ਚਾਰ ਦਿਨ?
ਦੋ ਚਾਰ ਦਿਨ ਲਾਉਂਗੀ ਮੈਂ, ਏਸੀ ਤਾਂ ਹੈ ਨਹੀਂ ਤੁਹਾਡੇ, ਔਖਾ ਹੋ ਜਾਊਗਾ।
ਏਸੀ ਤਾਂ ਮਾਮੀ ਜੀ ਫਿਰ ਕਿੱਥੇ ਆ, ਤੈਨੂੰ ਪਤਾ ਘਰ ਦੀਆਂ ਕਬੀਲਦਾਰੀਆਂ ਹੀ ਇਹੋ ਜਿਹੀਆਂ ਹਨਾ। ਅਸੀਂ ਤਾਂ ਪੱਖੇ ਪੁੱਖਿਆਂ ਨਾਲ ਟਾਈਮ ਪਾਸ ਕਰ ਰਹੇ। ਤੁਸੀਂ ਤਾਂ ਫਿਰ ਏਸੀ 'ਚ ਹੀ ਪੈਂਦੇ ਹੋਵੋਗੇ ਹੈ?
ਹੋਰ।
ਅੱਛਾ, ਤਾਂ ਹੀ ਤੁਹਾਨੂੰ ਔਖਾ ਲੱਗਦਾ, ਸਾਨੂੰ ਨਹੀਂ ਲੱਗਦਾ।
ਮੈਨੂੰ ਤਾਂ ਬੜਾ ਔਖਾ ਹੋਇਆ ਪਿਆ, ਗਰਮੀ 'ਚ ਬੈਠੀ ਹਾਂ।
ਸਾਨੂੰ ਨਹੀਂ ਲੱਗਦਾ ਔਖਾ, ਸਾਨੂੰ ਸੁਭਾਅ ਪੈ ਰਿਹਾ ਨਾ। ਆ ਹੁਣ ਝੋਨਾ ਝੋਨਾ ਲਾਉਣ ਲੱਗ ਜਾਣਗੇ, ਅਸੀਂ ਤਾਂ ਸਾਰਾ ਦਿਨ ਚੁੱਲ੍ਹੇ ਮੂਹਰੇ ਹੀ ਲੰਘ ਜਾਂਦਾ।
ਚੁੱਲ੍ਹੇ ਮੂਹਰੇ ਬੈਠਣਾ ਤੁਸੀਂ ਤਾਂ।
ਹਾਂ, ਸਾਡਾ ਤਾਂ ਹੀ ਨਿਕ ਦਿਨ ਨਿਕਲ ਜਾਂਦਾ।
ਤੁਸੀਂ ਲੀੜਾ ਕੱਪੜਾ ਚੱਜ ਦਾ ਕੋਈ ਵਧੀਆ ਪਾ ਲਿਆ ਕਰੋ।
ਸਾਨੂੰ ਤਾਂ ਇਹੀ ਵਧੀਆ ਲੱਗਦੇ ਆ ਮੰਮੀ ਜੀ, ਸਾਨੂੰ ਤਾਂ ਇਹੀ ਬਹੁਤ ਵਧੀਆ ਲੱਗਦੇ ਆ।
ਕੋਈ ਆ ਸਲੀਪਰ ਸਰੂਪਰ ਵਧੀਆ ਲਿਆਇਆ ਕਰੋ, ਚੱਪਲਾਂ ਦੇ ਕਈਆਂ ਜੇ ਪਾਈ ਫਿਰਦੀਆਂ।
ਬਸ ਇਹੀ ਵਧੀਆ ਨੇ ਜੀ, ਹਨਾ। ਫਿਰ ਜੇ ਹੁਣ ਬਾਹਲੇ ਵਧੀਆ ਲਿਆਵਾਂਗੇ, ਕੱਲ ਨੂੰ ਬਾਣੀਆਂ ਮਗਰ ਆਏ ਫੋਨ ਕਰਦੇ ਨੇ, ਘਰੇ ਘਰ ਤੱਕ ਪਹੁੰਚ ਜਾਂਦੇ ਨੇ, ਕਹਿ ਦਿੰਦੇ ਨੇ ਭਾਈ ਇੰਨਾ ਕਰਜ਼ਾ ਹੋ ਗਿਆ ਤੁਹਾਡੇ ਸਿਰ।
ਕੋਈ ਚੂੜੀਆਂ ਹੱਥਾਂ 'ਚ ਕੋਈ ਚੱਜ ਦੀਆਂ ਪਾ ਲਓ, ਆਪਣੇ ਤਾਂ ਇੰਨੀਆਂ ਪਾਉਂਦੀਆਂ ਸੀ।
ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ ਮੰਮੀ ਜੀ, ਹੈਨਾ।
ਉਹ ਤਾਂ ਖੈਰ ਠੀਕ ਹੈ। ਹੂੰ।
ਤੇ ਵੀ ਬਾਹਲਾ ਇੰਨਾ ਵੀ ਨਹੀਂ ਉਹ ਕਰਨਾ। ਹੁਣ ਤੁਹਾਡੇ ਤਾਂ ਸੁੱਖ ਨਾਲ ਪੈਸਾ ਵਾਧੂ ਆਏਗਾ, ਤਾਂ ਕਰਕੇ ਹੁਣ ਦੋ ਤਿੰਨ ਕਿੱਲਿਆਂ ਵਾਲੇ ਅਮ, ਕਿਸਾਨ ਦਾ ਤਾਂ ਕੁਝ ਵੀ ਨਹੀਂ ਬਣਦਾ ਹਨਾ।
ਕੋਈ ਕੁਰਸੀਆਂ
ਜੇ ਹੁਣ ਕਹੀਏ ਹਾਂ, ਬਸ ਆਈਂ ਅਸਤਾ ਜਾਈ ਜੂਨ ਗੁਜ਼ਾਰਾ ਜਿਹਾ ਕਰਦੇ ਆ, ਫਿਰ ਹੁਣ ਕੀ ਕਰਿਆ ਜਾਵੇ, ਕੀ ਉਹ ਆ।
ਵਧੀਆ ਕੁਰਸੀਆਂ ਲਿਆਓ ਕੋਈ।
ਤਾਂ ਹੀ ਮਾਮੀ ਜੀ ਫਿਰ ਉਹ ਹੁੰਦਾਗਾ, ਭੈਣ ਭਾਈ ਵੀ ਨਹੀਂ ਛੇਤੀ ਕੋਈ ਆਉਂਦਾ, ਅਗਲਾ ਕਹਿੰਦਾ ਤੁਹਾਡੇ ਆਏ ਨਹੀਂ ਆਏ ਨਹੀਂ। ਜੀ ਤਾਂ ਸਭ ਕਾਸੇ ਨੂੰ ਕਰਦਾ,
ਹੁਣ ਤਾਂ ਕੰਧਾਂ ਕੁੰਧਾਂ ਤੇ ਵਾਲ ਪੇਪਰ ਵਧੀਆ ਲਾਉਂਦੇ, ਤੂੰ ਤਾਂ ਕੁਝ ਹੀ ਨਹੀਂ ਕਰਿਆ, ਮੈਂ ਤਾਂ ਐਂ ਦੇਖ ਕੇ ਅੱਚ ਵੀ ਹੋਈ ਪਈ ਆ ਦੇਖ ਕੇ।
ਜੀ ਤਾਂ ਸਭ ਕਾਸੇ ਨੂੰ ਕਰਦਾ ਹੁੰਦਾ ਮਾਮੀ ਜੀ। ਹਾਂ, ਜਿਵੇਂ ਕਹਿੰਦੇ ਹੁੰਦੇ ਘਰ ਆਖਿਆ ਨਹੀਂ ਕਰਦਾ, ਭੁੱਲੀ ਨਹੀਂ ਬਿਹਾਰਾਂ ਨੂੰ।
ਹਾਂ ਹਾਂ, ਉਹ ਤਾਂ ਗੱਲ ਠੀਕ ਹੈ।
ਹਾਂ, ਤਾਂ ਕਰਕੇ ਤੁਸੀਂ ਪੀ ਲਓ ਕਰ ਇੱਕ ਵਾਰੀ ਦੁੱਧ, ਸ਼ਾਮ ਨੂੰ ਕੋਈ ਨਹੀਂ ਲੌਂਗ ਲੂੰਗ ਇਲਾਇਚੀਆਂ ਪਾ ਕੇ ਬਣਾ ਲਾਂਗੇ ਆਪਾਂ, ਇੱਕ ਵਾਰੀ ਤਾਂ ਪੀ ਲਓ ਤੁਸੀਂ। ਰੋਟੀ ਰੂਟੀ ਬਣਾਵਾਂ ਮੰਮੀ?
ਨਾ ਪਰਮਜੀਤ, ਬਸ ਹੁਣ ਤਾਂ ਪਾਣੀ ਪੀ ਲਿਆ ਕਰਾਂ ਤਾਂ, ਹਾਂ ਦੁੱਧ ਚਾਹ ਦੁੱਧ ਪੀ ਲਿਆ।
ਤੇ ਜੇ ਰੋਟੀ ਰੂਟੀ ਬਣਾਉਣੀ ਹੈ ਤਾਂ ਬਣਾ ਦਿੰਨੀ।
ਕੋਈ ਨਹੀਂ, ਮੈਂ ਦੱਸ ਦੂੰਗੀ ਜੀ।
ਪੈ ਜਾਓ ਫਿਰ, ਰੈਸਟ ਕਰ ਲਓ।
ਵਧੀਆ ਲਿਆਇਓ ਕੋਈ ਖੀਰੇ ਖੂਰੇ, ਕੋਈ ਵਧੀਆ ਰੋਟੀ ਬਣਾਇਓ।
ਨਾ ਕੋਈ ਨਾ ਲੈ ਆਵਾਂਗੇ। ਤਾਂ ਹੀ ਤਾਂ ਇੱਥੋਂ ਕੌਫੀ ਕੂਫੀ ਨਹੀਂ ਮਿਲੀ, ਪਿੰਡਾਂ 'ਚ ਕਿਹੜਾ ਮਿਲਦਾ ਕੁਛ ਨਾ, ਪਿੰਡਾਂ 'ਚ ਕੁਛ ਨਹੀਂ ਮਿਲਦਾ ਸਾਨੂੰ।
ਕੋਈ ਮਟਰ ਪਨੀਰ ਸਬਜ਼ੀ ਸੁਬਜ਼ੀ ਵਧੀਆ ਬਣਾਏ।
ਜੇ ਤੁਸੀਂ ਨਾ ਪਹਿਲਾਂ ਫੋਨ ਕਰ ਦਿੰਦੇ ਚੱਲ ਫਿਰ ਤਾਂ ਅਸੀਂ ਉਹ ਕਰ ਲੈਂਦੇ। ਇੱਕ ਤਾਂ ਤੁਸੀਂ ਤੁਰਤ ਪੈਰ ਫੋਨ ਕਰਿਆ, ਸਾਨੂੰ ਆਉਂਦੇ ਨਹੀਂ ਵੀ ਮੈਂ ਬਹਿਣੀਆਂ ਲਾਉਣ ਵਾਲੀ ਆ ਹਨਾ।
ਹੁਣ ਅਸੀਂ ਤਾਂ ਐਂ ਕਦੇ ਖਾਧਾ ਨਹੀਂ ਨਾ, ਵਧੀਆ ਵਧੀਆ ਬਣਾਇਓ ਆਈਟਮਾਂ।
ਹਾਂ, ਇਹ ਤਾਂ ਹੈਗਾ ਹੀ ਹੈ ਜੀ। ਅਸੀਂ ਤਾਂ ਮੰਮੀ ਕੱਦੂ ਕੁੱਦੂ ਬਣਾ, ਹੁਣ ਤਾਂ ਸਾਡੇ ਕੱਦੂ ਚੱਲਿਆ ਕਰਨਗੇ ਬਸ, ਗਰਮੀ ਗਰਮੀ ਕੱਦੂ ਕੱਦੂ ਤੋਰੀਆਂ ਬਸ ਆਈ ਆ।
ਫਿਰ ਆਏ ਗਏ ਤਾਂ ਵਧੀਆ ਬਣਾ ਲਿਆ ਕਰੋ।
ਜੇ ਬਾਹਲੇ ਸੋਹਣੇ ਤੁਸੀਂ ਕੱਪੜਿਆਂ ਦੀ ਗੱਲ ਕਰਦੇ ਸੀ, ਜੇ ਬਾਹਲੇ ਸੋਹਣੇ ਕੱਪੜੇ ਪਾਉਣੇ ਆ ਮਾਮੀ ਜੀ, ਫਿਰ ਬਾਣੀਏ ਫੋਨ ਕਰਦੇ ਆ ਮਗਰ, ਜਦੋਂ ਕੱਪੜੇ ਲਿਆ ਲਿਆ ਧਾਰ ਪਾਈ ਜਾਵਾਂਗੇ, ਜਦੋਂ ਹੁਣ ਪਤਾ ਹੀ ਆਪਦੇ ਘਰ ਦਾ ਹਨਾ, ਤੇ ਫਿਰ ਔਖਾ ਹੋ ਜਾਂਦਾ, ਫਿਰ ਟਾਈਮ ਪਾਸ ਔਖਾ ਹੋ ਜਾਂਦਾ ਕਰਨਾ।
ਹੂੰ। ਉਹ ਤਾਂ ਠੀਕ ਹੈ। ਫੇਰ
ਹੁਣ ਤੁਹਾਡੇ ਤਾਂ ਚਾਰੇ ਪਾਸੇ ਪੈਸਾ ਆਉਂਦਾ ਹਨਾ, ਤੁਹਾਨੂੰ ਤੁਹਾਡਾ ਤਾਂ ਫਰਕ ਆ ਥੋੜਾ ਜਿਹਾ, ਹੁਣ ਸਾਡੇ ਘਰ ਦਾ ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ।
ਸਾਡੇ ਤਾਂ ਪੈਸਾ। ਹਾਂ।
ਚਲੋ ਪੈ ਜਾਓ ਜੀ ਤੁਸੀਂ ਫਿਰ।
ਕਿੱਡੀ ਖਰਾਬ ਹੈ ਨੀ ਇਹ ਵੀ, ਸਾਡਾ ਕਿਹੜਾ ਜੀ ਨਹੀਂ ਕਰਦਾ ਹੈਗਾ, ਸਾਡਾ ਜੀ ਨਹੀਂ ਕਰਦਾ ਹੈਗਾ। ਆ ਕੇ ਲੱਗੀ ਚੌਧਰ ਕਰਨ, ਸੌਕਾ ਜੀ ਦੁੱਖੀ ਦੇਈ ਜਾਂਦੀ ਹੈ ਤਾਂ ਮੈਨੂੰ, ਮੇਰਾ ਤਾਂ ਮੂਡ ਜਿਹਾ ਆਫ ਕਰਤਾ ਇਹਨੇ ਆ ਕੇ। ਵੀ ਸਾਡਾ ਨਹੀਂ ਜੀ ਕਰਦਾ ਹੈਗਾ ਵੀ ਸੋਹਣੇ ਸੋਹਣੇ ਘਰ, ਸੋਹਣਾ ਸੋਹਣਾ ਘਰ ਹੋਵੇ, ਮੈਂ ਕਹਿੰਦੀ ਆ ਕੋਠੀਆਂ ਨੇ ਸਾਡੇ ਆਏ ਆ ਬਾਹਰ। ਬਾਹਲਾ ਔਖਾ ਜਿਹਾ ਲੱਗੀ ਜਾਂਦਾ ਵੀ ਐਂ ਜਗ੍ਹਾ ਤੋਂ ਕਰਿਆ ਸਾਨੂੰ। ਪਾਣੀ ਵੀ ਸਾਡਾ ਬੇਫਿੱਟ ਕਰਤਾ, ਸਾਡਾ ਦੁੱਧ ਵੀ ਬੇਫਿੱਟ ਕਰਤਾ, ਸਾਡਾ ਘਰ ਵੀ ਬੇਫਿੱਟ ਕਰਤਾ। ਕੌਣ ਰੱਖੂਗਾ ਇਹਨੂੰ ਚਾਰ ਦਿਨ? ਫੋਨ ਆਈ ਜਾਂਦਾ, ਮਾਮੀ ਦੀ ਨੂੰਹ ਦਾ ਫੋਨ ਹੈ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਠੀਕ ਹੈ ਦੀਦੀ, ਵਧੀਆ। ਹੋਰ ਤੁਸੀਂ ਦੱਸੋ?
ਹਾਂ ਹਾਂ, ਵਧੀਆ ਵਧੀਆ। ਹੋਰ ਸਾਰੇ ਠੀਕ ਸੀ?
ਠੀਕ ਹੈ ਦੀਦੀ, ਵਧੀਆ। ਘਰੇ ਠੀਕ ਆ ਸਾਰੇ?
ਹਾਂ ਹਾਂ, ਵਧੀਆ ਵਧੀਆ।
ਹੋਰ ਬੇਬੇ ਠੀਕ ਠਾਕ ਪਹੁੰਚ ਗਈ?
ਹਾਂ, ਪਹੁੰਚ ਗਈ ਭੈਣੇ, ਜਦੋਂ ਦੀ ਆਈ ਹੈ ਤਪਾ ਰੱਖਿਆ ਸਾਨੂੰ ਤਾਂ ਉਹਨੇ।
ਕਿਉਂ?
ਤੇ ਪਹਿਲਾਂ ਤਾਂ ਆ ਕੇ ਕਹਿੰਦੀ ਮੈਨੂੰ ਤਾਂ ਪਾਣੀ ਨਹੀਂ ਪਸੰਦ, ਤੇ ਮੈਨੂੰ ਤਾਂ ਮੈਂ ਤਾਂ ਕੌਫੀ ਪੀਊਂਗੀ। ਚਾਹ ਬਣਾ ਕੇ ਦਿੱਤੀ, ਮੈਂ ਤਾਂ ਕੌਫੀ ਪੀਊਂਗੀ। ਤੇ ਕੌਫੀ ਤੈਨੂੰ ਪਤਾ ਪਿੰਡ ਵਾਲੀ ਦੁਕਾਨਾਂ ਤੋਂ ਕਿਸੇ ਵੇਲੇ ਨਹੀਂ ਵੀ ਚੀਜ਼ ਮਿਲਦੀ ਹਨਾ, ਉਹ ਮਿਲੀ ਨਹੀਂ ਗੀ ਤੇ ਮਸਾਂ ਦੁੱਧ ਦੀ ਘੁੱਟ ਪਈ ਹੈ।
ਹਾਂ, ਉਹ ਤਾਂ ਹੈਗਾ।
ਕਹਿੰਦੀ ਦੁੱਧ ਵੀ ਮੈਂ ਤਾਂ ਲੌਂਗ ਇਲਾਇਚੀ ਵਾਲਾ ਪੀਨੀ ਹੁੰਨੀ ਆ, ਏਸੀ ਚਲਾਓ, ਮੈਨੂੰ ਤਾਂ ਸਬਜ਼ੀ ਬਣਾ ਕੇ ਦਿਓ, ਖੀਰੇ ਟਮਾਟਰ ਖਾਣੇ ਆ, ਮੈਂ ਮਟਰ ਪਨੀਰ ਦੀ ਸਬਜ਼ੀ ਖਾਣੀ ਆ। ਤੇ ਐਂ ਬਹੁ ਵੀ ਤੁਹਾਡੇ ਏਸੀ ਨਹੀਂ ਹੈਗਾ, ਤੁਸੀਂ ਸੋਹਣੇ ਕੱਪੜੇ ਨਹੀਂ ਪਾਉਂਦੇ, ਐਂ ਬਾਹਲਾ ਕੁਛ ਕੀਤਾ।
ਆਪਣੇ ਪਿੰਡਾਂ 'ਚ ਇੰਨੀਆਂ ਸਹੂਲਤਾਂ ਕਿੱਥੇ ਹੁੰਦੀਆਂ ਦੀਦੀ।
ਉਹੀ ਤਾਂ ਗੱਲ ਆ ਵੀ ਇੰਨੀ ਤਾਂ ਨਹੀਂ ਬੰਦਾ ਫੁਕਰੀ ਮਾਰਦਾ ਹੁੰਦਾ। ਹੁਣ ਸਾਨੂੰ ਪਤਾ ਨੀ ਗਾ ਵੀ ਇਹ ਇਹੋ ਜਿਹੀ ਕਿਉਂ ਹੈਗੀ। ਪਹਿਲਾਂ ਦੂਜੀ ਮਾਮੀ ਤਾਂ ਆਉਂਦੀ ਹੁੰਦੀ ਆ ਸਾਡੇ ਵਿਚਾਰੇ, ਉਹ ਤਾਂ ਬਹੁਤ ਵਧੀਆ ਸੁਭਾਅ ਦੇ ਨੇ, ਤੇ ਇੱਕ ਘੰਟੇ 'ਚ ਇੰਨੇ ਗੇੜੇ ਖਵਾਤੇ ਸਾਡੇ। ਮਨਜੀਤ ਲੈਣ ਨਹੀਂ ਗਿਆ ਮੈਨੂੰ, ਤੁਸੀਂ ਲੈਣ ਨਹੀਂ ਗਏ, ਤੁਹਾਡੇ ਘਰੇ ਗੱਡੀ ਨਹੀਂ ਹੈਗੀ, ਐਂ ਬਾਹ ਖਾਸ ਕੁਛ ਕਿਹਾ। ਤੇ ਮੈਂ ਕਿਹਾ ਵੀ ਉਹ ਗਏ ਸੀਗੇ, ਉਹ ਜਦੋਂ ਨੂੰ ਗਏ ਬਹਿਣੀ ਵਾਲਾ, ਉਦੋਂ ਨੂੰ ਇਹ ਫਿਰ ਆ ਗਏ ਸੀਗੇ ਭੂਆ ਜੀ ਕਿਸੇ ਨਾਲ, ਆ ਮਾਮੀ ਜੀ ਕਿਸੇ ਨਾਲ ਚੜ੍ਹ ਕੇ, ਮਾਮੀ ਜੀ ਉਦੋਂ ਨੂੰ ਆ ਗਏ ਸੀ ਕਿਸੇ ਨਾਲ ਚੜ੍ਹ ਕੇ। ਤੇ ਫਿਰ ਹੁਣ ਆ ਕੇ ਫਿਰ ਬਹੁਤ ਟੱਪੀ, ਕਹਿੰਦੀ ਮੈਨੂੰ ਲੈਣ ਨਹੀਂ ਗਏ। ਮੈਂ ਕਿਹਾ ਗਏ ਸੀ ਤੁਹਾਨੂੰ ਲੈਣ ਮਾਮੀ ਜੀ, ਤੇ ਵੀ ਤੁਸੀਂ ਆ ਗਏ ਸੀ ਕਿਸੇ ਨਾਲ ਉਦੋਂ ਨੂੰ ਚੜ੍ਹ ਕੇ ਜਦੋਂ ਨੂੰ ਇਹ ਗਏ ਹੈਗੇ। ਤੇ ਹੁਣ ਭੈਣੇ ਪੁੱਛਣਾ ਤੁਸੀਂ ਤਾਂ ਤੁਹਾਨੂੰ ਜਿਹੜਾ ਇਹਦੇ ਨਾਲ ਕੱਟੀ ਜਾਂਦੇ ਹੋ, ਇੰਨੀ ਫੁਕਰੀ, ਮੈਂ ਤਾਂ ਇੰਨੀ ਫੁਕਰੀ ਬੁੜੀ ਨਹੀਂ ਦੇਖਣੀ ਕਿਤੇ।
ਇਹ ਤਾਂ ਹੀ ਕਰਦੀ ਆ ਦੀਦੀ।
ਵੀ ਸਾਨੂੰ ਪਤਾ ਨਹੀਂ ਹੈਗਾ ਵੀ ਕੀ ਹੁੰਦਾ ਗਾ ਘਰਾਂ 'ਚ। ਹੂੰ ਐਡੀ ਕਿੱਡੀ ਕੁ ਹੈਗੀ ਕੀ ਅਹ, ਕੱਪੜੇ ਲੀੜੇ ਤੋਂ ਹੀ ਪਤਾ ਲੱਗਦਾ ਬੰਦੇ ਦਾ, ਐਂ ਥੋੜੀ ਹੁੰਦਾ ਗਾ ਬੰਦਾ ਵੀ ਕੀ ਹੈਗਾ।
ਹੂੰ, ਉਹ ਤਾਂ ਹੈਗਾ ਜੀ।
ਹਾਂ, ਘੰਟਾ ਹੋਇਆ ਸਾਨੂੰ ਤਾਂ ਘੰਟੇ ਨਾਲ ਬੂਹ ਮਚਾਤੀ ਸਾਡੇ ਘਰੇ ਤਾਂ ਨੇ ਆ ਕੇ। ਕਹਿੰਦੀ ਮੈਨੂੰ ਤਾਂ ਏਸੀ ਲਵਾ ਕੇ ਦਿਓ, ਲੈ ਇਹਨੂੰ ਲਵਾ ਕੇ ਦਿਓ ਏਸੀ।
ਆਈ ਆ ਦੀਦੀ, ਸੁਭਾਅ ਹੀ ਏਦਾਂ ਦਾ ਇਹਦਾ ਤਾਂ।
ਤੁਹਾਨੂੰ ਭੈਣੇ ਤੁਸੀਂ ਤਾਂ ਇਹਦੇ ਨਾਲ ਜਿਵੇਂ ਕੱਟਦੇ ਹੋ, ਘਰੇ ਵੀ ਐਂ ਕਰਦੀ ਹੈ ਇਹ ਮਨਪ੍ਰੀਤ?
ਆਈ ਕਰਦੀ ਦੀਦੀ।
ਅੱਛਾ, ਇਹੋ ਜਿਹਾ ਕੁਛ ਹੀ ਕਰਦੀ ਹੈ ਘਰੇ ਵੀ, ਇੰਨੀ ਫੁਕਰੀ ਮਾਰਦੀ ਰਹਿੰਦੀ ਹੈ।
ਹਾਂ, ਬਸ ਆਹੀ ਕੁਛ ਕਰਦੀ ਰਹਿੰਦੀ ਆ, ਟੋਕ ਟਕਾਈ ਆ।
ਅੱਛਾ ਜੀ, ਚਲ ਮੈਂ ਦੇਖਦੀ ਆ ਰੋਟੀ ਰੂਟੀ ਦਾ ਕੀ ਕਹਿੰਦੀ ਹੈਗੀ। ਬਾਗ ਜੇ ਪਰਾਂ ਮੈਂ ਤਾਂ ਕਹਿੰਦੀ ਆ ਭੈਣੇ ਸਾਥੋਂ ਤਾਂ ਬਾਹਲੇ ਦਿਨ।
ਚੱਲ ਕੋਈ ਨੀ, ਹਜੇ ਦੋ ਦਿਨ ਦੀਦੀ ਨੇ ਚਾਰ ਦਿਨ ਰੱਖ ਲਏ ਇੱਥੇ।
ਹਾਏ ਨਾ ਭੈਣੇ, ਸਾਥੋਂ ਨਹੀਂ ਚਾਰ ਦਿਨ ਰੱਖੀ ਜਾਂਦੀ, ਸਾਨੂੰ ਤਾਂ ਬਾਹਲਾ ਔਖਾ ਗਾ, ਸਾਨੂੰ ਤਾਂ ਘੰਟੇ 'ਚ ਹੀ ਨਾਸੀ ਧੂੰ ਆ ਗਿਆ ਸਾਡੇ ਤਾਂ, ਚਾਰ ਦਿਨ ਕਿੱਥੇ ਰੱਖ ਲਾਂਗੇ ਅਸੀਂ ਇਹਨੂੰ। ਹੂੰ ਸਾਥੋਂ ਨੀ ਇੰਨੇ ਚੋਜ ਹੁੰਦੇ ਗੇ ਜਿੰਨੇ ਚੋਜ ਇਹ ਪਾਲਦੀ ਆ।
ਚੱਲ ਠੀਕ ਆ ਮਨਪ੍ਰੀਤ, ਚੰਗਾ ਬਈ, ਫੇਰ ਗੱਲ ਕਰੂੰ। ਚੰਗਾ ਚੰਗਾ ਬਈ।
ਠੀਕ ਹੈ ਜੀ।
ਕਿਹਦਾ ਫੋਨ ਸੀ ਪਰਮਜੀਤ?
ਉਹ ਤਾਂ ਮਨਪ੍ਰੀਤ ਦਾ ਸੀਗਾ ਮਾਮੀ ਜੀ ਫੋਨ।
ਅੱਛਾ, ਕੀ ਆਦੀ ਸੀ?
ਕੁਛ ਨਹੀਂ ਕਿਹਾ, ਉਹ ਤਾਂ ਹੀ ਪੁੱਛਦੀ ਸੀ ਵੀ ਅਹ, ਸੋਨੂੰ ਹੀ ਪੁੱਛਦੀ ਸੀ ਵੀ ਮੰਮੀ ਠੀਕ ਠਾਕ ਪਹੁੰਚ ਗਈ।
ਮੈਂ ਸੁਣ ਕੇ ਤਾਂ ਆਈ ਆਂ, ਕਿੰਨਾ ਕੋ ਤਾਂ ਬੋਲੀ ਜਾਂਦੀ ਸੀਗੀ।
ਨਾ, ਕੁਛ ਨਹੀਂ ਕਿਹਾ ਉਹਨੇ ਤਾਂ।
ਕਹੀ ਤਾਂ ਜਾਂਦੀ ਸੀਗੀ।
ਸੋਨੂੰ ਐਵੇਂ ਲੱਗਿਆ।
ਨਾ, ਬੋਲੀ ਜਾਂਦੀ ਸੀ ਮੇਰੇ ਬਾਰੇ ਬਾਹਰ ਬਾਹਰ।
ਤੇ ਫਿਰ ਮਾਮੀ ਜੀ ਤੁਹਾਨੂੰ ਆਪ ਹੀ ਪਤਾ ਹਨਾ, ਤੁਸੀਂ ਆਪ ਹੀ ਸਿਆਣੇ ਹੋਗੇ, ਤੇ ਵੀ ਇੰਨਾ ਵੀ ਠੀਕ ਨਹੀਂ ਹੁੰਦਾ ਬੰਦੇ ਨੂੰ ਪਰੇਸ਼ਾਨ ਕਰਨਾ ਹਨਾ। ਉਹ ਵੀ ਤੇਰੇ ਤੋਂ ਅੱਕੇ ਪਏ ਆ, ਕੀ ਕਰਨਾ?
ਫਿਰ ਹੁਣ ਨਹੀਂ ਮੈਨੂੰ ਉਹਨੂੰ ਤੰਗ ਕਰਦੀ।
ਤੁਸੀਂ ਆਪ ਸੋਚੋ।
ਹੂੰ।
ਤੇ ਉਹ ਵਿਚਾਰੀ ਕਹਿੰਦੀ ਤੁਸੀਂ ਰੱਖ ਲਓ ਹਨਾ।
ਹੂੰ।
ਵੀ ਹੁਣ ਮਾਮੀ ਜੀ ਸਾਫ਼ ਜੀ ਗੱਲ ਹੈਗੀ, ਤੇ ਸਾਨੂੰ ਵੀ ਥੋੜਾ ਜਿਹਾ ਔਖਾ ਲੱਗਦਾ। ਹੁਣ ਤੁਸੀਂ ਏਸੀ ਦੀ ਡਿਮਾਂਡ ਕਰਦੇ ਹੋ ਵੀ ਏਸੀ ਲਿਆ ਕੇ ਦਿਓ, ਅਸੀਂ ਕਿੱਥੋਂ ਲਿਆ ਦਾਂਗੇ ਤੁਹਾਨੂੰ ਏਸੀ ਹਨਾ, ਤੁਰਤ ਪੈਰ ਤੇ।
ਉਹ ਤਾਂ ਠੀਕ ਹੈ।
ਤੇ ਵੀ ਐ ਨੀ ਨੂੰਹਾਂ ਧੀਆਂ ਨੂੰ ਤੰਗ ਕਰੀਦਾ ਹੁੰਦਾ ਹਨਾ। ਸੋਨੂੰ ਮੈਂ- ਸਾਨੂੰ ਪਤਾ ਤੁਹਾਡੇ ਘਰ ਦਾ ਕਿੰਨੀ ਕੁ ਪਹੁੰਚ ਹੈਗੀ ਤੁਹਾਡੀ, ਤੇ ਤੈਨੂੰ ਸਾਡਾ ਵੀ ਪਤਾ।
ਹੂੰ।
ਤੈਨੂੰ ਆ ਬਸ ਇੱਕ ਫੁਕਰੀ ਮਾਰਨ ਦੀ ਆਦਤ ਹੈ ਮਾਮੀ, ਇਹ ਇਹ ਤੈਨੂੰ ਆਦਤਾਂ ਬਦਲ ਲਾ ਤੂੰ ਆਪਦੀਆਂ।
ਇਹ ਛੱਡਣੀ ਪਊ।
ਹਾਂ, ਇਹ ਤੈਨੂੰ ਆਦਤ ਛੱਡਣੀ, ਜੇ ਤੈਨੂੰ ਇਹ ਇੰਨਾ ਇੰਨੇ ਸਮਝ ਆ ਗਈ ਵੀ ਇਹ ਆਦਤ ਛੱਡਣੀ ਪਊਗੀ, ਤਾਂ ਫਿਰ ਤੂੰ ਵਧੀਆ ਰੋਟੀ ਖਾਵੇਂਗੀ ਆਪਦੇ ਘਰੇ ਹਨਾ। ਤੇ ਉਹ ਤੇਰੀ ਨੂੰਹ ਵੀ ਅੱਕੀ ਪਈ ਆ ਵਿਚਾਰੀ ਤੇਰੇ ਤੋਂ। ਉਹ ਕਹਿੰਦੀ ਭੈਣੇ ਰੱਖਿਓ, ਮੈਨੂੰ ਫੋਨ ਕਰਕੇ ਕਹਿੰਦੀ ਇਹਨੂੰ ਇੱਥੇ ਰੱਖੋ, ਕਹਿੰਦੀ ਭੈਣੇ।
ਹੁਣ ਨਹੀਂ ਮੈਨੂੰ ਉਹਨੂੰ ਤੰਗ ਕਰਦੀ ਫਿਰ।
ਤੁਸੀਂ ਐ ਸੁਧਰ ਕੇ ਚੱਲੋ ਵੀ ਨਹੀਂ ਇੰਨਾ ਨਹੀਂ ਠੀਕ ਹੁੰਦਾ, ਰਾਰਾ ਸਿਰ ਦਾ ਹੁੰਦਾ ਹਨਾ।
ਠੀਕ। ਰਾਰਾ ਸਿੱਧਾ।
ਤੇ ਹੁਣ ਤੁਸੀਂ ਜਦੋਂ ਦੇ ਆਏ ਹੋ, ਮੈਂ ਤਾਂ ਤੁਹਾਨੂੰ ਸਾਫ਼ ਜੀ ਗੱਲ ਕਹਿਣੀ ਹੈਗੀ, ਹੁਣ ਮੈਨੂੰ ਵੀ ਤੰਗ ਕਰ ਰੱਖਿਆ ਤੁਸੀਂ ਦੋ ਘੰਟੇ ਦੇ ਆਏ ਹੋ। ਵੀ ਮੈਂ ਕਹਿੰਨੀ ਵੀ ਧੰਨ ਨੇ ਉਹ ਜਿਹੜੇ ਤੇਰੇ ਨਾਲ ਕੱਟਦੇ ਆ ਹਨਾ। ਵੀ ਇਹ ਫੁਕਰੀਆਂ 'ਚ ਕੁਝ ਨਹੀਂ ਹੁੰਦਾਗਾ, ਫੁਕਰੀਆਂ, ਲੋਕ ਦਿਖਾਵਾ, ਇਹ ਚੀਜ਼ਾਂ 'ਚ ਕੁਝ ਨਹੀਂ ਹੁੰਦਾ।
ਤਾਂ ਠੀਕ ਹੈ।